ਹਾਂਜੀ ਸਰ, ਕੀ ਨਾਮ ਹੈ ਜੀ?
ਹਰੀ ਲਾਲ ਜੀ।
ਅਹ ਕਿੱਥੋਂ ਤੁਸੀਂ ਰਹਿਣ ਵਾਲੇ ਜੀ?
ਬਸ ਗ੍ਰੇਡ ਤੋਂ ਹੀ ਹੈ ਜੀ।
ਤੇ ਸਬਜ਼ੀ ਦਾ ਜਿਹੜਾ ਵਪਾਰ ਕਰਦੇ ਹੋ, ਕਿਵੇਂ ਦੇਖਦੇ ਹੋ ਵਪਾਰ ਨੂੰ?
ਵਪਾਰ ਨੂੰ ਆਪਾਂ ਬਿਲਕੁਲ ਮੱਧਮ ਨਜ਼ਰ ਨਾਲ ਦੇਖੀਦਾ, ਹਰ ਗਰੀਬ ਵੀ ਖਾ ਜਾ, ਅਮੀਰ ਵੀ ਖਾ ਲਵੇ ਔਰ ਤਾਜ਼ਾ ਦੇਈਦਾ ਜੀ। ਹਾਂਜੀ।
ਤੇ ਸਰਕਾਰ ਵੱਲੋਂ ਕੋਈ ਉਪਰਾਲੇ ਦੀ ਮੰਗ ਕਰਦੇ ਹੋ, ਕਿੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਕਿ ਜਿਹੜਾ ਇਹ ਤੁਸੀਂ ਕਾਰੋਬਾਰ ਕਰਦੇ ਹੋ ਸਬਜ਼ੀ ਦਾ, ਤੇ ਇਹਦੇ ਵਿੱਚ ਹੋਰ ਵੀ ਕਮਾਈ ਦਾ ਸਾਧਨ ਵੱਧ ਸਕੇ?
ਸਰ, ਇਦਾਂ ਹੈ ਜਿੱਦਾਂ ਕਿ ਆਪਾਂ ਛੋਟੇ ਵਪਾਰੀ ਹੈ, ਸਾਨੂੰ ਸਹਾਇਤਾ ਦਿੱਤੀ ਜਾਵੇ, ਠੀਕ ਹੈ ਜੀ। ਜਿਹੜੇ ਅਸੀਂ ਲੋਨ ਵਗੈਰਾ ਲਏ ਉਹ ਮਾਫ ਹੋਣ ਸਾਡੇ, ਉਹ ਤਾਂ ਹੁੰਦੇ ਨਹੀਂ ਜੀ।
ਹੂੰ ਹੂੰ
ਹਾਂਜੀ, ਹੋਰ ਪੁੱਛੋ ਜੀ।
ਵੀਹ ਸੌ ਚੌਵੀ ਦੀਆਂ ਇਲੈਕਸ਼ਨ ਆ ਰਹੀਆਂ ਨੇ, ਕੀ ਮੰਗਾਂ ਨੇ ਤੁਹਾਡੀਆਂ ਜਾਂ ਕਿੱਦਾਂ ਦੀ ਡਿਵੈਲਪਮੈਂਟ ਚਾਹੁੰਦੇ ਹੋ ਕਿ ਇਹ ਇਲਾਕੇ ਦੇ ਵਿੱਚ ਹੋਣੀ ਚਾਹੀਦੀ ਹੈ, ਜਿਹਨਾਂ ਨੂੰ ਲੈ ਕੇ ਤੁਹਾਡੇ ਵੱਲੋਂ ਵੋਟ ਪਾਈ ਜਾਵੇ?
ਸਰ, ਪਹਿਲਾਂ ਤਾਂ ਅਸੀਂ ਕਾਂਗਰਸ ਦਾ ਬੰਦਾ ਜਿਤਾਇਆ ਸੀ, ਬੜੇ ਵੋਟਾਂ ਨਾਲ ਜ਼ਿਆਦਾ ਜਿਤਾਇਆ ਜੀ ਅਸੀਂ ਕਾਂਗਰਸ ਦਾ ਬੰਦਾ।
ਅੱਛਾ ਜੀ।
ਤੇ ਹੁਣ ਤੁਹਾਡੇ ਸਾਹਮਣੇ ਆਈ ਹੈ ਜੀ, ਉਹ ਬਾਗੀ ਹੋ ਗਏ।
ਅੱਛਾ।
ਤੇ ਧੱਕਾ ਹੀ ਹੈ ਸਾਨੂੰ, ਸਾਡੇ ਵਾਸਤੇ ਤਾਂ ਧੱਕਾ ਹੀ ਹੈ ਜੀ।
ਅੱਛਾ ਜੀ।
ਆਹੀ ਜਿਤਾਇਆ ਉਹਨਾਂ ਨੂੰ, ਬੜੇ ਵਰਕਰੀ ਵੀ ਕੀਤੀ ਜਨਾਬ ਅਸੀਂ ਉਹਨਾਂ ਦੀ, ਜਿਤਾਇਆ ਉਹਨਾਂ ਨੂੰ ਐਨ ਵਧੀਆ। ਹੁਣ ਉਹ ਦੂਸਰੀ ਪਾਰਟੀ ਚਲੇ ਗਏ ਜੀ।
ਅੱਛਾ।
ਹੁਣ ਧੱਕਾ ਲੱਗਿਆ ਸਾਨੂੰ ਜੀ, ਠੀਕ ਹੈ ਨਾ ਜੀ। ਪਰ ਅਸੀਂ ਤਾਂ ਫੇਰ ਵੀ ਉਸੀ ਪਾਰਟੀ ਨੂੰ ਜਿਤਾਉਣਾ ਜੀ, ਕਾਂਗਰਸ ਪਾਰਟੀ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੱਦਾਂ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਜਿਹੜੀਆਂ ਇੱਥੇ ਕਮੀਆਂ ਪੇਸ਼ੀਆਂ ਆ ਰਹੀਆਂ ਨੇ?
ਸਰ, ਇਦਾਂ ਨੇ ਜਿੱਦਾਂ ਪਹਿਲਾਂ ਕਾਂਗਰਸ ਨੇ ਬਹੁਤ ਕੰਮ ਕੀਤੇ, ਇੰਡਸਟਰੀਆਂ ਲਿਆਂਦੀਆਂ ਸਾਡੇ ਗਗਰੇਟ ਦੇ ਵਿੱਚ। ਜਦੋਂ ਦੀ ਕਾਂਗਰਸ ਗਈ ਹੈ, ਫਿਰ ਉਹ ਤੋਂ ਬਾਅਦ ਭਾਜਪਾ ਆਈ, ਫਿਰ ਡਾਊਨ ਹੋ ਗਈ ਜੀ। ਹੁਣ ਫਿਰ ਕਾਂਗਰਸ ਆਈ ਸੀਗੀ। ਅਸੀਂ ਇਹ ਚਾਹਿਆ ਸੀਗੀ ਵੀ ਸਾਡੇ ਇੱਥੇ ਇਲਾਕੇ 'ਚ ਵਿਸ਼- ਵਿਕਾਸ ਹੋਵੇ ਜ਼ਿਆਦਾ। ਉਹਨਾਂ ਨੇ ਜਿਹੜੀਆਂ ਮਾੜੀਆਂ ਮੋਟੀਆਂ ਫੈਕਟਰੀਆਂ ਸੀ ਉਹ ਵੀ ਵੇਚ ਬੂਚ ਦਿੱਤੀਆਂ ਉਹ, ਠੀਕ ਹੈ ਜੀ। ਉਹ ਤੋਂ ਬਾਅਦ ਫਿਰ ਹੁਣ ਸਾਡੀ ਕਾਂਗਰਸ ਸਰਕਾਰ ਆਈ। ਸਾਡੇ ਕਾਂਗਰਸ ਸਰਕਾਰ ਵਿੱਚ ਵੀ ਸਾਡੇ ਨੇਤਾ ਹੀ ਦੂਜੀ ਸਾਈਡ ਨੂੰ ਹੋ ਗਏ ਜੀ, ਭੰਗ ਕਰਤੀ ਉਹਨਾਂ ਨੇ ਜੀ, ਠੀਕ ਹੈ ਜੀ। ਤੇ ਹੁਣ ਅਸੀਂ ਇਹ ਚਾਹੁੰਦੇ ਹਾਂ ਕੋਈ ਹੋਰ ਆ ਜਾਵੇ ਤਾਂ ਉਹਨੂੰ ਵੀ ਵੋਟ, ਸਾਡਾ ਤਾਂ ਅਧਿਕਾਰ ਵੋਟ ਪਾਉਣਾ ਜੀ।
ਕੀ ਲੱਗਦਾ ਕਿ ਕਿਹੜੀ ਸਰਕਾਰ ਇੱਥੇ ਆ ਸਕਦੀ ਹੈ?
ਸਰ, ਆਪਾਂ ਤਾਂ ਦੇਖੋ ਜੀ ਆਪਣੀ ਸਰਕਾਰ ਨੂੰ ਹੀ ਬੋਲ ਸਕਦੇ ਜੀ, ਪੰਜੇ ਨੂੰ ਹੀ ਹੱਥ ਮਾਰਾਂਗੇ ਜੀ। ਬਾਕੀ ਦੂਜੀ ਆ ਵੀ ਜਾਵੇ ਤਾਂ ਵੀ welcome ਜੀ। ਬਾਕੀ ਆਪਾਂ ਤਾਂ ਕਾਂਗਰਸ ਦੇ ਵਰਕਰ ਹੈ ਜੀ ਔਰ ਕਾਂਗਰਸ ਸਹੀ ਹੈ, ਦੂਜੀ ਦਾ ਪਰ ਭਰੋਸਾ ਨਹੀਂ ਕੀਤਾ ਜਾ ਸਕਦਾ ਜੀ।